ਤੇ ਇਲੈਕਸ਼ਨ ਬਾਈ ਚ ਹੋਈ ਸੀ, ਦੋ ਸਾਲ ਤਾਂ ਹੋ ਹੀ ਗਏ। ਹਾਂ ਜਾ।
ਪਰਮ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਿੰਦਰਪਾਲ ਸਿੰਘ ਜੀ ਓਬਰਾਏ, ਮੈਨੇਜਿੰਗ ਟਰਸਟੀ, ਉਹਨਾਂ ਦੇ ਨਾਲ ਡਾਕਟਰ ਦਲਜੀਤ ਸਿੰਘ ਜੀ ਗਿੱਲ, ਸਲਾਹਕਾਰ ਸਿਹਤ ਸੇਵਾਵਾਂ, ਸਰਦਾਰ ਸੁਰਿੰਦਰ ਸਿੰਘ ਜੀ ਪ੍ਰਧਾਨ ਇਕਾਈ ਪਟਿਆਲਾ ਤੇ ਸਾਡੇ ਬਠਿੰਡਾ ਇਕਾਈ ਦੇ ਪ੍ਰਧਾਨ ਜਸਵੰਤ ਸਿੰਘ ਜੀ ਬਰਾੜ, ਸਰਬੱਤ ਦਾ ਭਲਾ ਟਰੱਸਟ ਦੀ ਸਮੁੱਚੀ ਟੀਮ, ਮੁਕਤਸਰ ਤੋਂ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸੱਜਣੋ ਤੇ ਮਹੱਲਾ ਨਿਵਾਸੀਓ, ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਲ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਸੀ, ਤੁਸੀਂ ਵੀ ਸਾਰੇ ਕਰਦੇ ਹੋਵੋਗੇ ਕਿ ਸਰਬੱਤ ਦਾ ਭਲਾ ਟਰੱਸਟ ਦੇ ਮੈਨੇਜਿੰਗ ਟਰਸਟੀ ਸਰਦਾਰ ਸੁਰਿੰਦਰਪਾਲ ਸਿੰਘ ਜੀ ਓਬਰਾਏ ਸਾਹਿਬ, ਉਹਨਾਂ ਦੇ ਬਾਰੇ ਅਖਬਾਰਾਂ ਦੇ ਵਿੱਚ ਉਹਨਾਂ ਦੀਆਂ ਜੋ ਸੇਵਾਵਾਂ ਨੇ ਸਮਾਜ ਪ੍ਰਤੀ, ਉਹਨਾਂ ਨੂੰ ਪੜ੍ਹਦੇ ਹੁੰਦੇ ਸੀ ਔਰ ਅਸੀਂ ਸਿੱਖ ਹੋਣ ਦੇ ਨਾਤੇ ਮਾਣ ਵੀ ਮਹਿਸੂਸ ਕਰਦੇ ਸੀ ਕਿ ਸਾਡੇ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਕਿਸ ਤਰ੍ਹਾਂ ਦੇਸ਼ ਵਿਦੇਸ਼ ਦੇ ਵਿੱਚ ਗੁਰਸਿੱਖੀ ਦੇ ਸਿਧਾਂਤ ਨੂੰ ਅੱਗੇ ਲੈ ਕੇ ਜਾ ਰਹੀਆਂ ਨੇ ਔਰ ਸਾਨੂੰ ਬਹੁਤ ਖੁਸ਼ੀ ਹੁੰਦੀ ਸੀ। ਸੋ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਕਿ ਜਦੋਂ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਕਿ ਜਦੋਂ ਫੇਸ ਟੂ ਫੇਸ ਅਜਿਹੀ ਸ਼ਖਸੀਅਤ ਦੇ ਨਾਲ ਮਿਲਣ ਦਾ ਸੁਭਾਗ ਪ੍ਰਾਪਤ ਹੁੰਦਾ ਔਰ ਮਨ ਦੀ ਕਾਮਨਾਵਾਂ ਹੁੰਦੀ ਹੈ ਕਿ ਅਜਿਹੀਆਂ ਸ਼ਕਤੀਆਂ ਦੇ ਦਰਸ਼ਨ ਕੀਤੇ ਜਾਣ, ਵਿਚਾਰ ਵਟਾਂਦਰਾ ਕੀਤਾ ਜਾਵੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਰਬੱਤ ਦਾ ਭਲਾ ਟਰੱਸਟ ਦੇ ਵੱਲੋਂ ਜਿੱਥੇ ਦੁਬਈ ਦੇ ਵਿੱਚ ਪਿੱਛੇ ਆਪਣੇ ਕੁਝ ਭਾਰਤੀ ਜਿਹੜੇ ਸੀ ਉਹ ਕਿਸੇ ਕੇਸ ਦੇ ਵਿੱਚ ਫਸ ਗਏ ਸਨ ਔਰ ਉਹਨਾਂ ਦੀਆਂ ਅਦਾਲਤਾਂ ਦੇ ਮੁਤਾਬਕ ਇਹ ਸੀ ਕਿ ਉਹਨਾਂ ਨੇ ਕੋਈ ਕੀਮਤ ਰੱਖੀ ਸੀ ਬਹੁਤ ਵੱਡੀ ਕਿ ਅਗਰ ਇਹ ਕੀਮਤ ਅਦਾ ਕਰ ਸਕਦੇ ਆ ਤਾਂ ਮੌਤ ਤੋਂ ਬਚ ਸਕਦੇ ਆ ਔਰ ਨਹੀਂ ਤਾਂ ਮੌਤ ਜਿਹੜੀ ਹੈ ਉਹ ਨਿਸ਼ਚਿਤ ਹੈ। ਸੋ ਸਾਰੇ ਸੰਸਾਰ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ ਸੀ ਕਿ ਸਾਡੇ ਲੋਕ ਜਿਹੜੇ ਰੋਟੀ ਰੋਜੀ ਦੇ ਵਾਸਤੇ ਵਿਦੇਸ਼ਾਂ ਦੇ ਵਿੱਚ ਮਿਹਨਤਾਂ ਕਰ ਰਹੇ ਨੇ, ਉਹ ਕਿਸੇ ਕਾਰਨ ਉੱਥੇ ਕਿਸੇ ਚਲੋ ਹਾਲਾਤ ਕੋਈ ਬਣ ਜਾਂਦੇ ਆ, ਫਸ ਗਏ ਸਨ। ਸੋ ਓਬਰਾਏ ਸਾਹਿਬ ਦੇ ਉੱਪਰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਕਿਉਂਕਿ ਸਾਰੀ ਜਿਹੜੀ ਵਡਿਆਈ ਹੈ ਉਹ ਗੁਰੂ ਦੀ ਹੈ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਇਹਨਾਂ ਦੇ ਉੱਪਰ ਮਿਹਰ ਕੀਤੀ ਔਰ ਇਹਨਾਂ ਨੇ ਉਹਨਾਂ ਦਾ ਪੱਲਾ ਫੜਿਆ ਔਰ ਉਹ ਸਾਰੇ ਜਿਹੜੇ ਹੈਗੇ ਆਜ਼ਾਦ ਹੋ ਕੇ ਆਜ਼ਾਦ ਜਿਹੜੇ ਹੋ ਕੇ ਭਾਰਤ ਦੇ ਵਿੱਚ ਪਹੁੰਚੇ ਔਰ ਸਾਰੇ ਦੇਸ਼ ਨੇ ਖੁਸ਼ੀ ਮਨਾਈ। ਉਸ ਤੋਂ ਬਾਅਦ ਵੀ ਘਟਨਾਵਾਂ ਅਜਿਹੀਆਂ ਹੋਈਆਂ ਨੇ। ਸੋ ਕਿਸਾਨ ਮੋਰਚੇ ਦੇ ਵਿੱਚ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਜਦੋਂ ਕਿਸਾਨ ਉੱਥੇ ਜਦੋਜਹਿਦ ਕਰਦੇ ਸਨ ਤਾਂ ਉੱਥੇ ਵੀ ਸਰਬੱਤ ਦਾ ਭਲਾ ਟਰੱਸਟ ਦੇ ਵੱਲੋਂ, ਕਿਉਂਕਿ ਆਪਾਂ ਸਾਰੇ ਉੱਥੇ ਜਾਂਦੇ ਰਹਿੰਦੇ ਸੀ, ਥਾਂ ਥਾਂ ਦੇ ਉੱਤੇ ਇਹਨਾਂ ਦੀਆਂ ਸੇਵਾਵਾਂ ਉੱਥੇ ਚੱਲਦੀਆਂ ਸੀ। ਔਰ ਪੰਜਾਬ ਦੇ ਵਿੱਚ ਅਖਬਾਰਾਂ ਦੇ ਰਾਹੀਂ ਸੁਣਦੇ ਆ ਕਿ ਕਿਸੇ ਦਾ ਘਰ ਬਣ ਰਿਹਾ, ਕਿਸੇ ਨੂੰ ਕੋਈ ਪੈਨਸ਼ਨ ਮਿਲ ਰਹੀ ਹੈ, ਕਿਸੇ ਥਾਂ ਦੇ ਉੱਤੇ ਲੈਬ ਖੋਲ੍ਹੀਆਂ ਜਾ ਰਹੀਆਂ ਨੇ। ਮਨੁੱਖਤਾ ਦਾ ਦਰਦ ਹਿਰਦੇ ਦੇ ਵਿੱਚ ਲੈ ਕੇ ਜਿਹੜਾ ਟਰੱਸਟ ਹੈ ਉਹ ਦਿਨ ਰਾਤ ਲੱਗਿਆ ਹੋਇਆ। ਸੋ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਅਸੀਂ ਕਾਮਨਾ ਕਰਦੇ ਹਾਂ ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਸਾਰੇ ਟਰੱਸਟੀਆਂ ਦੇ ਉੱਪਰ, ਸਾਰੇ ਮੈਂਬਰਾਂ ਦੇ ਸਿਰ ਦੇ ਉੱਪਰ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ ਔਰ ਜੋ ਦੇਸ਼ ਕੌਮ ਦੀ ਸੇਵਾ ਇਸ ਤਰ੍ਹਾਂ ਲੈਂਦੇ ਰਹਿਣ। ਸੋ ਅੱਜ ਸਾਡੇ ਦਰਮਿਆਨ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ।
ਔਰ ਸਾਡੇ ਇੱਥੇ ਗੁਰਦੁਆਰਾ ਭਾਈ ਮਤੀ ਦਾਸ ਨਗਰ ਦੇ ਵਿੱਚ, ਜਿੱਥੇ ਕਿ ਸੈਂਪਲ ਕਲੈਕਸ਼ਨ ਸੈਂਟਰ ਬਰਾੜ ਸਾਹਿਬ ਨਾਲ ਗੱਲ ਹੁੰਦੀ ਸੀ, ਕਿਉਂਕਿ ਦੂਰ ਏਰੀਆ ਪੈਂਦਾ ਸ਼ਹਿਰ ਤੋਂ, ਤਾਂ ਇੱਥੇ ਇੱਕ ਸੈਂਪਲ ਕਲੈਕਸ਼ਨ ਜਿਹੜਾ ਹੈਗਾ ਸੈਂਟਰ ਖੁੱਲ੍ਹਿਆ। ਬਾਜ਼ਾਰ ਦੇ ਮੁਤਾਬਕ ਬਹੁਤ ਰੇਟ ਘੱਟ ਨੇ ਔਰ ਲੋਕਾਂ ਨੂੰ ਇਹਨਾਂ ਸੇਵਾਵਾਂ ਦਾ ਬਹੁਤ ਵੱਡਾ ਲਾਭ ਹੋਵੇਗਾ। ਸੋ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਸਮੁੱਚੇ ਮਹੱਲੇ ਦੇ ਵੱਲੋਂ ਟਰੱਸਟ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਦਾ ਕਿ ਅੱਜ ਉਦਘਾਟਨ ਵੈਸੇ ਆਪਾਂ ਇੱਕ ਵਾਰ ਸ਼ੁਰੂਆਤ ਕਰ ਦਿੱਤੀ ਸੀ, ਲੇਕਿਨ ਅੱਜ ਓਬਰਾਏ ਸਾਹਿਬ ਆਪਣੇ ਹੱਥਾਂ ਦੇ ਨਾਲ ਉਹਦਾ ਉਦਘਾਟਨ ਕਰਨਗੇ। ਬਹੁਤ ਖੁਸ਼ੀ ਵਾਲੀ ਗੱਲ ਹੈ। ਸੋ ਮੈਂ ਸਤਿ ਸ੍ਰੀ ਅਕਾਲ। ਸੋ ਮੈਂ ਬਹੁਤਾ ਸਮਾਂ ਨਾ ਲਵਾਂ, ਕਿਉਂਕਿ ਰੁਝੇਵੇਂ ਬਹੁਤ ਨੇ, ਇਹਨਾਂ ਨੇ ਅੱਗੇ ਵੀ ਜਾਣਾ। ਇੱਕ ਗੱਲ ਮੈਂ ਜ਼ਰੂਰ ਸਾਂਝੀ ਕਰਨੀ ਚਾਹੁੰਦਾ, ਸਾਰੇ ਹੀ ਮੈਂਬਰ ਸਤਿਕਾਰਯੋਗ ਇੱਥੇ ਪਹੁੰਚੇ ਨੇ, ਕਿ ਇਸੇ ਤਰ੍ਹਾਂ ਹੀ ਗੁਰੂ ਦੀ ਕਿਰਪਾ ਦੇ ਨਾਲ ਤੇਈ ਮਈ ਦੋ ਹਜ਼ਾਰ ਤਿੰਨ ਤੋਂ ਲੈ ਕੇ ਇਹ ਜਿਹੜਾ ਮਹੱਲਾ ਹੈ ਇੱਕ ਪਿੰਡ ਦੀ ਤਰ੍ਹਾਂ ਵਸਿਆ ਹੋਇਆ ਹੈ। ਤਾਂ ਸਾਰਿਆਂ ਨੇ ਮਤਾ ਪਕਾਇਆ ਸੀ, ਜਿਹਨੂੰ ਅੱਜ ਇੱਕੀ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਕਿ ਆਪਾਂ ਸਰਕਾਰੀ ਹਸਪਤਾਲ ਦੇ ਜਿਹੜੇ ਦੁਖੀ ਲੋਕ ਹੈ, ਮਰੀਜ਼ ਹੈ, ਉਹਨਾਂ ਦੀ ਮਦਦ ਕਰਨੀ ਔਰ ਉਹਨਾਂ ਨੂੰ ਲੰਗਰ ਦੇਣੇ। ਬਗੈਰ ਨਾਗਾ, ਬਗੈਰ ਲੇਟ ਹੋਇਆਂ ਲਗਾਤਾਰ ਇਹ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਸਮੁੱਚੇ ਮਹੱਲੇ ਵਾਲੇ ਆਪ ਹੀ ਬਣਾਉਂਦੇ ਨੇ ਤੇ ਆਪ ਹੀ ਛਕਾ ਕੇ ਆਉਂਦੇ ਨੇ, ਪੇਡ ਵਰਕਰ ਕੋਈ ਨਹੀਂ। ਔਰ ਬੀਬੀਆਂ ਜਿਹੜੀਆਂ ਰਿਟਾਇਰ ਹੋ, ਜਿਨ੍ਹਾਂ ਦੇ ਘਰ ਵਾਲੇ ਰਿਟਾਇਰ ਹੋ ਗਏ ਨੇ ਜਾਂ ਆਪ ਹੀ ਜੌਬ ਤੋਂ ਰਿਟਾਇਰ ਨੇ, ਉਹ ਇੱਥੇ ਦੋ ਢਾਈ ਵਜੇ ਤਿੰਨ ਵਜੇ ਦਾ ਟਾਈਮ ਰੱਖਿਆ, ਉਹ ਇੱਥੇ ਪਹੁੰਚ ਕੇ ਸਾਰੀ ਸੇਵਾ ਆਪਣੇ ਹੱਥ ਕਰਦੀਆਂ, ਗਰਮੀ ਬੇਸ਼ੱਕ ਜਿੰਨੀ ਮਰਜ਼ੀ। ਸੋ ਇਸ ਤੋਂ ਬਿਨਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਕੋਲ ਸਤਿਕਾਰਯੋਗ ਡਾਕਟਰ ਜਗਰਾਜ ਸਿੰਘ ਜੀ ਸੰਧੂ ਬੈਠੇ ਨੇ। ਇਹਨਾਂ ਦੇ ਬੇਟੇ ਦੀ ਯਾਦ ਦੇ ਵਿੱਚ ਪਰਿਵਾਰ ਦੇ ਵੱਲੋਂ ਇੱਥੇ ਇੱਕ ਫ੍ਰੀ ਡਿਸਪੈਂਸਰੀ ਜਿਹੜੀ ਹੈ ਉਹ ਚੱਲ ਰਹੀ ਹੈ, ਜਿਹੜੀ ਸ਼ਾਮ ਨੂੰ ਦੋ ਘੰਟੇ ਸੇਵਾਵਾਂ ਕਰਦੀ ਹੈ। ਸੋ ਬੇਅੰਤ ਸੇਵਾਵਾਂ ਜਿਹੜੀਆਂ ਹੈਗੀਆਂ ਨੇ ਗੁਰੂ ਘਰ ਵੱਲੋਂ ਚੱਲਦੀਆਂ ਰਹਿੰਦੀਆਂ ਨੇ, ਸਿਰਫ ਮੈਂ ਆਪ ਜੀ ਦੇ ਧਿਆਨ ਵਿੱਚ ਹੀ ਲਿਆਉਣਾ ਚਾਹੁੰਦਾ। ਸੋ ਅੱਜ ਆਪਾਂ ਉਦਘਾਟਨ ਕਰਨਾ ਹੈ, ਆਪਾਂ ਨੂੰ ਖੁਸ਼ੀ ਹੈ। ਤਾਂ ਹੁਣ ਇੱਕ ਬਰਾੜ ਸਾਹਿਬ ਕੋਈ ਬੋਲਣਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਹੈਗਾ ਸਤਿਕਾਰ ਦੇ ਤੌਰ ਤੇ ਰਾਏ ਸਾਹਿਬ, ਸੋ ਮੈਂ ਤਾਂ ਚਾਹੁੰਦਾ ਸੀਗਾ, ਪਰ ਮੈਂ ਸ਼ਡਿਊਲ ਦੇ ਮੁਤਾਬਕ ਮੈਨੂੰ ਇਹਨਾਂ ਨੇ ਥੋੜ੍ਹਾ ਜਿਹਾ ਪਹਿਲਾਂ ਕੁਛ ਹੋਰ ਤਰ੍ਹਾਂ ਦੱਸ ਦਿੱਤਾ ਸੀ। ਸੋ ਮੈਂ ਬੇਨਤੀ ਕਰਦਾ ਓਬਰਾਏ ਸਾਹਿਬ ਨੂੰ ਕਿ ਜ਼ਰੂਰ ਇੱਕ ਵਾਰੀ ਆ ਕੇ ਸੰਗਤ ਦੇ ਦਰਸ਼ਨ ਕਰਨ। ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਆਪਾਂ ਇੱਕ ਜੈਕਾਰਾ ਲਗਾਉਣਾ ਹੈ। ਬੋਲੇ ਸੋ ਨਿਹਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਸਾਹਿਬ ਦੀ ਪੂਰੀ ਕਮੇਟੀ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਇੱਥੇ ਕਲੈਕਸ਼ਨ ਸੈਂਟਰ ਖੋਲ੍ਹਣ ਲਈ ਸਾਨੂੰ ਜਗ੍ਹਾ ਦਿੱਤੀ ਤਾਂ ਜੋ ਅਸੀਂ ਪਬਲਿਕ ਦੀ ਸੇਵਾ ਕਰ ਸਕੀਏ। ਸਾਡੀ ਬਠਿੰਡਾ ਦੀ ਟੀਮ, ਮੁਕਤਸਰ ਸਾਹਿਬ ਦੀ ਟੀਮ ਅੱਜ ਸਾਰੀ ਆਈ ਹੋਈ ਹੈ। ਤੋ ਇਹਦੇ ਅਣਥੱਕ ਯਤਨ ਨੇ। ਸਾਰੀ ਟੀਮ ਜਿਹੜੀ ਹੈ, ਚਾਹੇ ਉਹ ਹੜ੍ਹ ਹੋਣ, ਚਾਹੇ ਕਰੋਨਾ ਸੀ, ਮਤਲਬ ਹਰ ਪਾਸੇ ਹਰ ਜਗ੍ਹਾ ਪਹੁੰਚਦੇ ਹੈ। ਸੋ ਇਹਨਾਂ ਦੀ ਹਿੰਮਤ ਦਾ ਸਦਕਾ ਹੀ ਤਕਰੀਬਨ ਛੇ ਲੈਬੋਰਟਰੀਜ਼ ਖੁੱਲ੍ਹ ਚੁੱਕੀਆਂ ਨੇ ਡਿਸਟ੍ਰਿਕਟ ਬਠਿੰਡਾ ਵਿੱਚ, ਤਿੰਨ ਕਲੈਕਸ਼ਨ ਸੈਂਟਰ ਖੁੱਲ੍ਹ ਚੁੱਕੇ ਨੇ। ਔਰ ਅੱਜ ਜਿਸ ਤਰ੍ਹਾਂ ਮੈਨੂੰ ਉਹਨਾਂ ਨੇ ਇੱਕ ਰਿਕੁਐਸਟ ਦਿੱਤੀ ਹੈ ਕਿ ਪੰਜ ਲੈਬੋਰਟਰੀਆਂ ਤੇ ਤਿੰਨ ਕਲੈਕਸ਼ਨ ਸੈਂਟਰ ਹੋਰ ਖੁੱਲ੍ਹਣੇ ਨੇ ਇੱਥੇ। ਸੋ ਟੋਟਲ ਜਿਹੜੀ ਹੈ ਅਠਾਰਾਂ ਵੀਹ ਦੀ ਜਿਹੜੀ ਗਿਣਤੀ ਹੈ, ਸਿਰਫ ਡਿਸਟ੍ਰਿਕਟ ਬਠਿੰਡਾ ਵਿਖੇ ਹੋ ਜਾਏਗੀ। ਕੁਝ ਸਾਲ ਪਹਿਲਾਂ ਜਦੋਂ ਅਸੀਂ ਇਹ ਲੈਬੋਰਟਰੀ ਦਾ ਸ਼ੁਰੂ ਕੀਤਾ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲ ਗੁਰਪੁਰਬ ਤੇ, ਅਸੀਂ ਇਹ ਟੀਚਾ ਮਿੱਥਿਆ ਸੀ ਕਿ ਪੰਜਾਹ ਲੈਬੋਰਟਰੀਆਂ ਖੋਲ੍ਹਾਂਗੇ ਪੰਜਾਬ ਦੇ ਵਿੱਚ, ਵੀ ਤਾਂ ਜੋ ਅਸੀਂ ਉਹ ਤਬਕਾ ਜਿਹੜਾ ਕਿ ਇਲਾਜ ਦਾ ਕੀ ਕਰਾਉਣਾ, ਉਹ ਟੈਸਟ ਵੀ ਨਹੀਂ ਕਰਾ ਸਕਦੇ। ਟੈਸਟ ਇੰਨੇ ਮਹਿੰਗੇ ਹੋ ਚੁੱਕੇ ਸੀ, ਪੂਰੀ ਲੁੱਟ ਮੱਚੀ ਹੋਈ ਹੈ। ਅਸੀਂ ਪਹਿਲਾਂ ਦੋ ਲੈਬੋਰਟਰੀਆਂ ਖੋਲ੍ਹੀਆਂ, ਪਟਿਆਲਾ ਤੇ ਸੰਗਰੂਰ। ਫਿਰ ਉਹ ਲੈਬੋਰਟਰੀਆਂ ਖੋਲ੍ਹਦੇ ਖੋਲ੍ਹਦੇ ਪੰਜਾਹ ਲੈਬੋਰਟਰੀਆਂ ਪਤਾ ਨਹੀਂ ਲੱਗਾ ਕਦੋਂ ਖੁੱਲ੍ਹ ਗਈਆਂ। ਫਿਰ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਤੇ ਅਸੀਂ ਪੰਜਾਹ ਲੈਬੋਰਟਰੀਆਂ ਹੋਰ ਕੀਤੀਆਂ, ਉਹ ਸੌ ਵੀ ਖੁੱਲ੍ਹ ਚੁੱਕੀਆਂ ਨੇ। ਹੁਣ ਸਾਡਾ ਟੀਚਾ ਜਿਹੜਾ ਇਸ ਸਾਲ ਦੇ ਵਿੱਚ ਡੇਢ ਸੌ ਲੈਬੋਰਟਰੀ ਦਾ ਹੈ। ਪੰਜਾਬ 'ਚ ਅਸੀਂ ਕਾਫੀ ਲੈਬੋਰਟਰੀ ਖੁੱਲ੍ਹ ਚੁੱਕੀਆਂ ਨੇ, ਫਿਰ ਹਿਮਾਚਲ ਕਵਰ ਕੀਤਾ, ਹਰਿਆਣਾ, ਚੰਡੀਗੜ੍ਹ, ਦਿੱਲੀ, ਗਿਆਰਾਂ ਸਟੇਟਾਂ 'ਚ ਕੰਮ ਕਰ ਰਹੇ ਸੀ। ਅੱਜ ਵੀ ਹੁਣ ਅਸੀਂ ਪਟਿਆਲੇ ਚੱਲ ਕੇ ਇੱਥੇ ਤਿੰਨ ਚਾਰ ਅੱਜ ਉਦਘਾਟਨ ਹੋ ਗਏ ਲੈਬੋਰਟਰੀਆਂ ਦੇ, ਤੇ ਹੁਣ ਸਿੱਧਾ ਬੀਕਾਨੇਰ, ਕਿਉਂਕਿ ਰਾਜਸਥਾਨ ਵਿੱਚ ਅਸੀਂ ਪੰਜ ਲੈਬੋਰਟਰੀ ਜਿਹੜੇ ਖੋਲ੍ਹ ਚੁੱਕੇ ਹਾਂ ਤੇ ਪੰਜ ਲੈਬੋਰਟਰੀਆਂ ਉੱਥੇ ਹੋਰ ਖੁੱਲ੍ਹਣ ਜਾ ਰਹੀਆਂ ਨੇ। ਸੋ ਰਾਜਸਥਾਨ ਵੀ ਅਸੀਂ ਬੀਕਾਨੇਰ ਤੇ ਟੱਚ ਕਰ ਚੁੱਕੇ ਹਾਂ। ਮਹਾਰਾਸ਼ਟਰ ਵਿੱਚ ਸਾਡੀਆਂ ਚਾਰ ਲੈਬੋਰਟਰੀਆਂ ਜਿਹੜੀਆਂ ਹੁਣ ਅਗਲੇ ਮਹੀਨੇ ਉਹ ਹੁਣ ਖੁੱਲ੍ਹਣ ਜਾ ਰਹੀਆਂ ਨੇ। ਸੋ ਮਤਲਬ ਸਿਰਫ ਇਹ ਸੀ ਕਿ ਅਸੀਂ ਰੇਟ ਤੁਸੀਂ ਸਾਰੇ ਦੇਖ ਹੀ ਰਹੇ ਹੋਣੇ ਆ, ਮਾਰਕੀਟ ਨਾਲੋਂ ਅਸੀਂ ਦਸ ਪਰਸੈਂਟ ਦੇ ਕੰਮ ਕਰ ਰਹੇ ਹਾਂ, ਕੋਈ ਪ੍ਰੋਫਿਟ ਨਹੀਂ ਲੈ ਰਹੇ। ਲੇਕਿਨ ਦੂਸਰੇ ਬੰਨੇ ਹੈ ਕਿ ਅੱਛੀਆਂ ਮਸ਼ੀਨਾਂ, ਇਕਵਿਪਮੈਂਟ ਸਾਰਾ ਸਾਡਾ ਅੱਛਾ ਹੈ ਔਰ ਜਿੰਨੇ ਵੀ ਸਾਡੇ ਟੈਕਨੀਸ਼ੀਅਨਸ ਹੈਗੇ ਨੇ, ਸਾਰੇ ਵੈਲ ਟ੍ਰੇਨਡ ਹੈਗੇ ਨੇ, ਪੜ੍ਹੇ ਲਿਖੇ ਨੇ ਔਰ ਅੱਛੀਆਂ ਸੈਲਰੀਆਂ ਦੇ ਰਹੇ ਹਾਂ ਅਸੀਂ ਉਹਨਾਂ ਨੂੰ ਵੀ ਤਾਂ ਜੋ ਉਹ ਕਿਤੇ ਇੱਧਰ ਉੱਧਰ ਨਾ ਦੇਖਣ, ਨਾ ਜਾਣ। ਦੂਸਰਾ ਜਿਹੜਾ ਹੁੰਦੀ ਟਰਸਟ ਦੀ ਸਾਡੀ ਟੀਮਾਂ ਹੁੰਦੀਆਂ, ਚਾਹੇ ਡਿਸਟ੍ਰਿਕਟ ਦੇ ਕਿਤੇ ਵੀ ਨੇ, ਉਹ ਪੂਰੀ ਮਿਹਨਤ ਨਾਲ ਕੰਮ ਕਰ ਰਹੀਆਂ ਨੇ। ਇਸ ਸਾਲ ਜਿਹੜਾ ਅਸੀਂ ਡਾਕਟਰ ਗਿੱਲ ਬੈਠੇ, ਜਿਹੜੇ ਕਿ ਲੈਬੋਰਟਰੀ ਦਾ ਸਾਰਾ ਦੇਖ ਰੇਖ ਕਰਦੇ ਨੇ, ਸੋ ਕੈਲਕੂਲੇਸ਼ਨ ਕੀਤੀ ਸੀ ਕਿ ਤਕਰੀਬਨ ਇੱਕ ਲੱਖ ਜਿਹੜਾ ਪੇਸ਼ੈਂਟ ਹੈ ਹਰ ਮਹੀਨੇ ਸਾਡੀਆਂ ਇਹਨਾਂ ਲੈਬੋਰਟਰੀਆਂ ਦਾ ਫਾਇਦਾ ਉਠਾ ਰਹੇ ਨੇ। ਸੋ ਪਿਛਲੇ ਸਾਲ ਬਾਰਾਂ ਲੱਖ ਲੋਕਾਂ ਨੇ ਇਹਨਾਂ ਲੈਬੋਰਟਰੀਆਂ ਦਾ ਸਸਤੇ ਰੇਟਾਂ ਦਾ ਫਾਇਦਾ ਉਠਾਇਆ। ਦੂਸਰਾ ਅਸੀਂ।
ਇਹ ਕਰਦੇ ਹਾਂ ਜੀ, ਜਿੱਥੇ ਕਿਸੇ ਲੈਬੋਰਟਰੀ ਚੋਂ ਟੈਸਟ ਹੋ ਗਿਆ ਔਰ ਕੋਈ ਭਿਆਨਕ ਬਿਮਾਰੀ ਨਿਕਲ ਗਈ ਤੇ ਫਿਰ ਇਲਾਜ ਲਈ ਬੜਾ ਔਖਾ, ਕਿਉਂਕਿ ਜਿਹੜਾ ਬੰਦਾ ਟੈਸਟ ਨਹੀਂ ਕਰਾ ਸਕਦਾ ਉਹ ਆਪਣਾ ਇਲਾਜ ਕੀ ਕਰਾਏਗਾ? ਇਹ ਸਾਡੇ ਡਾਕਟਰ ਅਟਵਾਲ ਦੇ ਹੋਰ ਸਾਡੇ ਡਾਕਟਰ ਸਾਹਿਬਾਨ ਬਹਿੰਦੇ ਨੇ, ਉਹਨਾਂ ਕੋਲ ਐਪਲੀਕੇਸ਼ਨ ਜਾਂਦੀ ਹੈ, ਫਿਰ ਉਹਨਾਂ ਦੇ ਟ੍ਰੀਟਮੈਂਟ ਦਾ ਜਿਹੜਾ ਇਲਾਜ ਅਸੀਂ ਉਹ ਵੀ ਅਸੀਂ ਸ਼ੁਰੂ ਕਰ ਦਿੰਦੇ ਹਾਂ, ਚਾਹੇ ਵਨ ਟਾਈਮ ਪੈਸਾ ਦੇਈਏ, ਚਾਹੇ ਅਸੀਂ ਮੰਥਲੀ ਬੇਸ ਤੇ ਦੇਈਏ। ਪੈਨਸ਼ਨਾਂ ਸਾਡੀਆਂ ਲੱਗੀਆਂ ਹੋਈਆਂ, ਉਹਨਾਂ ਚੋਂ ਵਿਡੋ ਪੈਨਸ਼ਨ ਸਕੀਮ ਹੈ, ਮੈਡੀਕਲ ਪੈਨਸ਼ਨ ਸਕੀਮ ਜਿਹੜੀ ਸਾਡੀ ਉਹ ਕਾਫੀ ਜ਼ਿਆਦਾ ਹੈ। ਕਿਸੇ ਨੂੰ ਦਵਾਈਆਂ ਦੀ ਲੋੜ ਹੈ, ਕੋਈ ਹਜ਼ਾਰ ਦੀ ਦਵਾਈ ਹੈ ਮਹੀਨੇ ਦੀ, ਕਿਸੇ ਦੋ ਹਜ਼ਾਰ ਦੀ, ਕਿਸੇ ਪੰਜ ਹਜ਼ਾਰ ਦੀ ਦਵਾਈ ਮਹੀਨੇ ਦੀ ਜਾਂਦੀ ਹੈ। ਸੋ ਇਹ ਸਾਰੀਆਂ ਜਿਹੜੀਆਂ ਸਹੂਲਤਾਂ ਸਾਡੀ ਕੋਸ਼ਿਸ਼ ਅਸੀਂ ਦਈਏ। ਸੋ ਇੱਕ ਵਾਰੀ ਫਿਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਕਲੈਕਸ਼ਨ ਸੈਂਟਰ ਖੋਲ੍ਹਿਆ ਗਿਆ ਔਰ ਕਮੇਟੀ ਦਾ ਵੀ ਤੁਹਾਡਾ ਤਹਿ ਦਿਲੋਂ ਪੂਰਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਆਪਣੀਆਂ ਜਿਹੜੀਆਂ ਸੇਵਾਵਾਂ ਲੈਬੋਰਟਰੀ ਦੇ ਪ੍ਰਤੀ ਜੋ ਪਹਿਲਾਂ ਚੱਲ ਰਹੀਆਂ ਨੇ ਜਾਂ ਜੋ ਚੱਲਣ ਵਾਸਤੇ ਅੱਗੇ ਪ੍ਰਪੋਜ਼ਲ ਹੈ, ਜਾਣਕਾਰੀ ਦਿੱਤੀ ਹੈ। ਸੋ ਬਹੁਤ ਬਹੁਤ ਧੰਨਵਾਦ। ਔਰ ਹੁਣ ਮੈਂ ਬੇਨਤੀ ਕਰਾਂਗਾ ਕਿ ਸਤਿਕਾਰ ਕਰਨਾ ਹੈ ਆਏ ਹੋਏ ਸੱਜਣਾ ਦਾ, ਔਰ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸੂਬੇਦਾਰ ਜਗਰਾਜ ਸਿੰਘ ਜੀ, ਉਹਨਾਂ ਦੇ ਨਾਲ ਸਰਦਾਰ ਆਤਮਾ ਸਿੰਘ ਜੀ ਚਹਿਲ ਸਰਪ੍ਰਸਤ, ਸੋਹਣ ਸਿੰਘ ਜੀ ਜਵੰਦਾ, ਡਾਕਟਰ ਜਗਰਾਜ ਸਿੰਘ ਜੀ ਸੰਧੂ, ਜਾਂ ਜਿੰਨੇ ਵੀ ਕਮੇਟੀ ਦੇ ਸਾਹਿਬ ਆ ਜਾਓ, ਜਿੰਨੇ ਕਮੇਟੀ ਮੈਂਬਰ ਬੈਠੇ ਨੇ ਆ ਜਾਣ। ਸੋ ਸਭ ਤੋਂ ਪਹਿਲਾਂ ਜਿਹੜਾ ਸਤਿਕਾਰ ਹੈ ਉਹ ਸਰਦਾਰ ਸੁਰਿੰਦਰਪਾਲ ਸਿੰਘ ਜੀ ਓਬਰਾਏ ਸਾਹਿਬ ਜੋ ਚੇਅਰਮੈਨ ਨੇ, ਉਹਨਾਂ ਦਾ ਕੀਤਾ ਜਾਵੇਗਾ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਸਨਮਾਨ ਪ੍ਰਾਪਤ ਕਰਨਗੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹਨਾਂ ਤੋਂ ਬਾਅਦ ਡਾਕਟਰ ਦਲਜੀਤ ਸਿੰਘ ਜੀ, ਸਲਾਹਕਾਰ ਸਿਹਤ ਸੇਵਾਵਾਂ।
ਬੋਲੇ ਸੋ ਨਿਹਾਲ।
ਇਹਨਾਂ ਤੋਂ ਬਾਅਦ ਸਰਦਾਰ ਸੁਰਿੰਦਰ ਸਿੰਘ ਜੀ ਪ੍ਰਧਾਨ ਪਟਿਆਲਾ ਇਕਾਈ।
ਬੋਲੇ ਸੋ ਨਿਹਾਲ।
ਔਰ ਬਠਿੰਡਾ ਇਕਾਈ ਦੇ ਵੱਲੋਂ ਸਰਦਾਰ ਜਸਵੰਤ ਸਿੰਘ ਜੀ ਬਰਾੜ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਮਰਜੀਤ ਸਿੰਘ ਜੀ, ਬਲਦੇਵ ਸਿੰਘ ਜੀ ਚਹਿਲ ਕੈਸ਼ੀਅਰ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੁਕਤਸਰ ਤੋਂ ਜਿਹੜੀ ਇਕਾਈ ਹੈ, ਉਹਦੇ ਪ੍ਰਧਾਨ ਰਵਿੰਦਰਪਾਲ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ, ਸਰਜੀਤ ਸਿੰਘ ਜੀ ਬਠਿੰਡਾ ਇਕਾਈ। ਸੋ ਹੁਣ ਆਪਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਥੱਲੇ ਜਾ ਕੇ ਜਿੱਥੇ ਡਿਸਪੈਂਸਰੀ ਬਣੀ ਆ, ਉੱਥੇ ਆਪਾਂ ਜੋ ਸੈਂਟਰ ਹੈ ਉਹਦਾ ਉਦਘਾਟਨ ਕਰਾਂਗੇ, ਓਬਰਾਏ ਸਾਹਿਬ ਕਰਨਗੇ। ਔਰ ਸੰਗਤ ਨੂੰ ਬੇਨਤੀ ਹੈ ਕਿ ਇੱਥੋਂ ਥੱਲੇ ਜਾ ਕੇ ਜੁੱਤੀਆਂ।